ਸਤਿ ਸ਼੍ਰੀ ਅਕਾਲ ਪੰਜਾਬ ਵਾਸੀਓ, ਅੱਜ Ambedkar Institute Mohali ਵਿੱਚ ਖੜੇ ਆ। ਇਹ ਉਹ ਇੰਸਟੀਚਿਊਟ ਆ ਜਿਹੜਾ ਸਰਦਾਰ ਬੇਅੰਤ ਸਿੰਘ ਵੱਲੋਂ ਪੰਜਾਬ ਦੇ ਭਵਿੱਖ ਵਾਸਤੇ, ਉਹ ਅਫਸਰ ਬਣਾਉਣ ਵਾਸਤੇ ਜਿਨ੍ਹਾਂ ਨੇ ਸਰਕਾਰਾਂ ਚਲਾਉਣੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਪੰਜਾਬ 'ਚ ਆਈਏਐਸ, ਪੀਸੀਐਸ ਅਫਸਰ ਬਣਨੇ ਨੇ, ਜਿਹੜੇ ਬੈਂਕ ਅਫਸਰ ਬਣਨੇ ਨੇ, ਉਹ ਐਸਸੀ ਭਾਈਚਾਰੇ ਨਾਲ ਜਿਹੜੇ ਗਰੀਬ ਘਰਾਂ ਦੇ ਬੱਚੇ, ਉਹਨਾਂ ਵਾਸਤੇ ਇੰਸਟੀਚਿਊਟ ਖੋਲ੍ਹਿਆ ਸੀ। ਪਰ ਅੱਜ ਇਹਦੀ ਹਾਲਾਤ ਕੀ ਨੇ, ਉਹ ਤੁਹਾਨੂੰ ਵਿਖਾਉਣ ਵਾਸਤੇ ਅੱਜ ਮੈਂ ਇੱਥੇ ਆਇਆ। ਇਸੇ ਇੰਸਟੀਚਿਊਟ ਚੋਂ ਕਈ ਮੈਂਬਰ ਪਾਰਲੀਮੈਂਟ, ਕਈ ਐਮਐਲਏ, ਕਈ ਸਰਕਾਰਾਂ ਗਏ, ਕਿਉਂਕਿ ਇਲੈਕਸ਼ਨ ਕਮਿਸ਼ਨ ਵੱਲੋਂ ਸੰਵਿਧਾਨਕ ਤੌਰ ਤੇ ਬਣਾਇਆ ਗਿਆ ਪੋਲਿੰਗ ਸਟੇਸ਼ਨ ਆ, ਜਿਸ ਤਰ੍ਹਾਂ ਹੀ ਵੋਟਾਂ ਰਾਹੀਂ ਲੋਕ ਮੈਂਬਰ ਪਾਰਲੀਮੈਂਟ, ਮੈਂਬਰ ਐਮਐਲਏ ਬਣਦੇ ਨੇ। ਉਹਦਾ ਹਾਲ ਵਾਸਤੇ ਅੱਜ ਤੁਹਾਨੂੰ ਮੈਂ ਸਾਰਾ ਅਸਲੀਅਤ ਦੱਸਣ ਵਾਸਤੇ ਆਇਆ। ਇਸ ਇੰਸਟੀਚਿਊਟ ਵਿੱਚ ਇੱਕ ਸੌ ਵੀਹ ਜਿਹੜੇ ਬੱਚਿਆਂ ਦੀਆਂ ਸੀਟਾਂ ਨੇ, ਇੱਕ ਸੌ ਵੀਹ ਬੱਚੇ ਪੜ੍ਹਦੇ ਨੇ ਹੋਸਟਲ ਵਿੱਚ, ਜਿਹੜੇ ਗਰੀਬ ਘਰਾਂ ਦੇ ਨੇ। ਉਹਨਾਂ ਵਾਸਤੇ ਇੱਕ ਪ੍ਰਿੰਸੀਪਲ, ਤਿੰਨ ਟੀਚਰ, ਬਾਕੀ ਸਫਾਈ ਸੇਵਕ, ਅਮ, ਆਪਣਾ ਮਾਲੀ, ਸਾਰੇ ਰਿਟਾਇਰ ਹੋ ਚੁੱਕੇ ਨੇ। ਅੱਜ ਸਿਰਫ ਦੋ ਜਿਹੜੇ ਇੱਥੇ ਮੁਲਾਜ਼ਮ ਹੈਗੇ ਨੇ, ਉਹ ਸਾਰੇ ਜਿਹੜੇ ਗੈਸਟ ਟੀਚਰ ਨੇ, ਉਹਨਾਂ ਦੇ ਸਹਾਰੇ ਇੰਸਟੀਚਿਊਟ ਚੱਲ ਰਿਹਾ। ਇਹ ਕਿੱਦਾਂ ਆਈਏਐਸ, ਆਈ ਆਈਪੀਐਸ ਅਫਸਰ ਬਣ ਗਏ ਪੰਜਾਬ ਦੇ? ਅੱਜ ਦਾਅਵਾ ਕਰਦੀ ਹੈ ਸਰਕਾਰ ਵੀ ਅਸੀਂ ਪੰਜਾਬ ਦੇ ਬੱਚਿਆਂ ਨੂੰ ਆਈਏਐਸ, ਆਈਪੀਐਸ ਬਣਾਉਣਾ ਵਾ। ਅੱਜ ਬਾਹਰਲੀਆਂ ਸਟੇਟਾਂ ਦੇ ਅਫਸਰ ਸਾਰੇ ਪੰਜਾਬ 'ਚ ਆ ਗਏ ਨੇ। ਇਸ ਤਰ੍ਹਾਂ ਤੇ ਮੈਨੂੰ ਸ- ਨਹੀਂ ਲੱਗਦਾ ਵੀ ਕੋਈ ਪੰਜਾਬ ਦਾ ਬੱਚਾ ਆਈਏਐਸ, ਆਈਪੀਐਸ ਬਣ ਸਕੇਗਾ, ਕਿਉਂਕਿ ਪੰਜਾਬ ਦਾ ਇਹ ਜਿਹੜਾ ਢਾਂਚਾ ਜਿਹੜਾ ਬੇਅੰਤ ਸਿੰਘ ਦੇ ਸ- ਸੁਪਨਿਆਂ ਦਾ ਸੀਗਾ ਵੀ ਇੱਥੋਂ ਪੰਜਾਬ ਦੇ ਅਫਸਰ ਬੱਚੇ ਬਣਨਗੇ, ਗਰੀਬ ਘਰਾਂ ਦੇ ਬੱਚੇ ਅਫਸਰ ਬਣਨਗੇ। ਅੱਜ ਗਰਾਊਂਡ ਜ਼ੀਰੋ ਦੀ ਜੋ ਹਾਲਾਤ ਨੇ ਇੱਥੇ, ਇਹ ਬੱਚਿਆਂ ਨੂੰ ਬਿਮਾਰੀਆਂ ਦਾ ਘਰ, ਜਿਹੜਾ ਇੱਥੇ ਮੱਛਰ, ਡੇਂਗੂ ਔਰ ਕੋਈ ਸੱਪ ਕੀੜਾ ਜਿਹੜਾ ਇੱਥੋਂ ਜਾ ਕੇ ਇਹ ਬੱਚੇ ਬਾਹਰ ਕਿੱਦਾਂ ਆਉਣਗੇ? ਇੱਥੇ ਖੇਡ ਕਿਤੇ ਖੇਡਣ ਵਾਸਤੇ, ਕਿਤੇ ਬਹਿਣ ਵਾਸਤੇ, ਕਮਰਿਆਂ 'ਚ ਪੜ੍ਹ ਕੇ ਇਕੱਲਾ ਆਈ ਆਈਪੀਐਸ ਨਹੀਂ ਬਣ ਸਕਦਾ ਜੇ ਉਹਨਾਂ ਨੂੰ ਮਾਹੌਲ ਨਾ ਮਿਲੇ। ਅੱਜ ਕਦੀ ਜਿਹੜੇ ਗੈਸਟ ਪ੍ਰੋਫੈਸਰਾਂ ਦੇ ਸਿਰ ਤੇ ਜਾਂ ਗੈਸਟ ਟੀਚਰਾਂ ਦੇ ਸਿਰ ਤੇ ਵੀ ਜਿਹੜੇ ਨੇ ਉਹ ਆਈਏਐਸ, ਆਈਪੀਐਸ ਬਣ ਸਕਦੇ। ਇਹ ਮੈਂ ਸਵਾਲ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਿੰਘ ਸਰਕਾਰ ਨੂੰ, ਜਿਹੜਾ ਦਾਅਵਾ ਕਰਦੀ ਸੀ ਵੀ ਅਸੀਂ ਆਈਏਐਸ, ਆਈਪੀਐਸ ਅਫਸਰ ਬਣਾਉਣ ਵਾਸਤੇ ਅਸੀਂ ਇੰਸਟੀਚਿਊਟ ਖੋਲ੍ਹ ਰਹੇ ਹਾਂ, ਅਸੀਂ ਟ੍ਰੇਨਿੰਗ ਸੈਂਟਰ ਖੋਲ੍ਹ ਰਹੇ ਹਾਂ, ਅਸੀਂ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਵਾਂਗੇ। ਪਰ ਜਿਹੜੇ ਸੈਂਟਰ ਏਡੇ ਏਡੀਆਂ ਵੱਡੀਆਂ ਸੋਹਣੀਆਂ ਬਿਲਡਿੰਗਾਂ ਬਣੀਆਂ ਹੋਈਆਂ, ਇੱਥੇ ਅੰਬੇਦਕਰ ਸਾਹਿਬ ਦੀ ਜਿਹੜੀ ਆ ਉਹ ਸ- ਮ- ਮੂਰਤੀ ਵੀ ਲੱਗੀ ਹੋਈ ਆ, ਪਰ ਅੱਜ ਇਹਦੀ ਹਾਲਤ ਦੇਖ ਕੇ ਮੈਨੂੰ ਰੋਣਾ ਵੀ ਆਉਂਦਾ, ਮੈਨੂੰ ਤਰਸ ਵੀ ਆਉਂਦਾ ਵੀ ਇਹ ਸਰਕਾਰ ਦੇ ਦਾਅਵੇ ਨੇ ਯਾਰ, ਕੀ ਗਰਾਊਂਡ ਜ਼ੀਰੋ ਤੇ ਕੀ ਹਾਲਤ ਨੇ। ਸਰਕਾਰ ਜਾਗੇ, ਅਫਸਰ ਜਾਗਣ, ਗਰਾਊਂਡ ਤੇ ਆਉਣ, ਕੋਈ ਟੀਚਰ ਭਰਤੀ ਕਰਕੇ ਭੇਜਣ, ਕੋਈ ਮਾਲੀ, ਕੋਈ ਸਫਾਈ ਸੇਵਕ। ਅੱਜ ਬਾਥਰੂਮਾਂ ਦੀ ਸਫਾਈ ਨਹੀਂ ਹੋ ਰਹੀ, ਅੱਜ ਵਿਹੜਿਆਂ ਦੀ ਸਫਾਈ ਨਹੀਂ ਹੋ ਰਹੀ। ਵਿਚਾਰੇ ਜਿਹੜੇ ਦੋ ਟੀਚਰ ਹੈਗੇ ਨੇ ਇੱਥੇ, ਉਹ ਜਿਹੜੇ ਹੋਸਟਲ ਆ ਕੁੜੀਆਂ ਦਾ, ਜਿਹੜਾ ਮੁੰਡਿਆਂ ਦਾ, ਉਹਨਾਂ ਦਾ ਜਿਹੜੇ ਅਮ, ਹੈਗੇ ਨੇ ਹੋਸਟਲ ਇੰਚਾਰਜ, ਉਹ ਬੰਦੇ ਲੱਗੇ ਹੋਏ ਨੇ। ਕੱਲ੍ਹ ਨੂੰ ਕੋਈ ਘਟਨਾ ਵਾਪਰ ਜਾਏ, ਕੁਝ ਉਹੋ ਜਿਹੀ ਗੱਲ ਹੋ ਜਾਏ, ਉਹਦਾ ਕੌਣ ਜਵਾਬਦੇਹ ਹੈ? ਕੋਈ ਸਰ ਜਵਾਬਦੇਹ ਨਹੀਂ। ਇਸ ਕਰਕੇ ਇਹ ਮੈਂ ਤੁਹਾਡੀ ਸਾਰਿਆਂ ਦੀ ਜਾਣਕਾਰੀ ਲਈ ਵਾਸਤੇ, ਮੋਹਾਲੀ ਪੰਜਾਬ ਦਾ ਮਿੰਨੀ ਰਾਜਧਾਨੀ, ਮੋਹਾਲੀ ਪੰਜਾਬ ਦਾ ਸਭ ਤੋਂ ਮਹਿ- ਅਹਿਮ ਸ਼ਹਿਰ, ਉਹਦੇ ਵਿੱਚ ਇਸ ਇੰਸਟੀਚਿਊਟ ਦਾ ਇਹ ਹਾਲ ਆ। ਜੇ ਬਾਕੀ ਜ਼ਿਲ੍ਹਿਆਂ 'ਚ ਕੋਈ ਇੰਸਟੀਚਿਊਟ ਖੁੱਲ੍ਹੇ ਹੋਣਗੇ, ਉੱਥੇ ਕੀ ਪੋਜੀਸ਼ਨ ਹੋਵੇਗੀ? ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀ।